ਆਂਦਾ ਪਿਆ ਤਾਂ ਆਪਾਂ ਇੱਥੇ ਹੀ ਲਾਣਾ ਵਾ ਜੀ ਦੁਕਾਨਾਂ ਤੇ ਮਾਲ।
ਕਿਉਂ ਲਾਣਾ ਇੱਥੇ?
ਮਾਲ ਕਿੱਥੇ ਲਾਣਾ ਵਾ?
ਟਾਈਮ ਰੱਖਿਆ ਇਹਨਾਂ ਨੇ।
ਟਾਈਮ ਕਿਹੜਾ?
ਇਹ ਰਾਤ ਦਾ ਟਾਈਮ ਰੱਖਿਆ, ਰਾਤ ਪੁਲਿਸ ਵਾਲਾ ਕੋਈ ਇੱਥੇ ਹੁੰਦਾ ਕੋਈ?
ਪਈਆਂ ਉਹਦਾ ਪੁਲਿਸ ਵਾਲੇ ਕਿੱਥੇ ਆ? ਅਬੋਹਰ ਚ ਗੋਲੀ ਵੱਜੀ, ਉਹਦਾ ਪੁਲਿਸ ਵਾਲੇ ਕਿੱਥੇ ਆ?
ਸਾਈਡ ਸਰ ਗੱਡੀ ਖੜੀ ਆ। ਆਹ ਬੰਦਾ ਮੈਨੂੰ ਧਮਕੀਆਂ ਦੇਣ ਡਿਆ, ਕਹਿੰਦਾ ਤੂੰ ਮੇਰਾ ਚਲਾਨ ਕਰਕੇ ਦੇਖ, ਮੈਂ ਸ਼ਟਰ ਬੰਦ ਕਰਕੇ ਧਰਨਾ ਦੇ ਦੇਣਾ ਇੱਥੇ। ਆਹ ਬੰਦਾ ਮੈਨੂੰ ਧਮਕੀਆਂ ਦੇਣ ਡਿਆ, ਮੇਰੀ ਡਿਊਟੀ 'ਚ ਵਿਘਨ ਪਾਉਣ ਡਿਆ ਜੀ।
ਧਮਕੀਆਂ ਨਹੀਂ, ਹੁਣ ਬੋਲ ਯਾਰ, ਜਿੱਦਾਂ ਪਹਿਲਾਂ ਬੋਲਦਾ ਸੀ ਨਾ, ਜਿੱਦਾਂ ਪਹਿਲਾਂ ਧਮਕੀਆਂ ਦੇ ਰਿਹਾ ਸੀ, ਬੋਲਣਾ।
ਭਾਜੀ, ਜਾਮ ਲੱਗਾ ਸੀਗਾ ਤਾਂ ਇੱਧਰ ਆਪਾਂ ਹਾਂ ਜਾਮ ਲੱਗਾ ਸੀਗਾ ਤਾਂ ਆਪਾਂ ਇੱਧਰ ਗੱਡੀ ਕਰਤੀ। ਭਾਈ ਸਾਹਿਬ, ਆਪਾਂ ਧਮਕੀ ਨਹੀਂ ਦਿੰਦੇ, ਆਪਾਂ ਕਰਨ ਆਏ ਆ ਵਪਾਰ।
ਤੁਹਾਨੂੰ ਮੈਂ ਕਿੰਨੀ ਵਾਰ
ਹਾਂ,
ਆਪਾਂ ਮਾਲ ਇੱਥੇ ਨਹੀਂ, ਆਪਾਂ ਨਹੀਂ ਲਾਣੇ ਪਏ ਕੋਈ ਵੀ ਵਿਘਨ।
ਕਿਹਾ, ਮੈਂ ਕਿਹਾ ਡਿਊਟੀ 'ਚ ਵਿਘਨ ਨਾ ਪਾਓ। ਕਿੰਨੀ ਵਾਰ ਕਿਹਾ ਤੁਹਾਨੂੰ ਡਿਊਟੀ 'ਚ ਵਿਘਨ ਨਾ ਪਾਓ?
ਆਪਾਂ ਨਹੀਂ ਲਾਣੇ ਪਏ ਜੀ ਕੋਈ ਵਿਘਨ। ਇੱਥੇ ਮਾਲ ਉਤਰਦਾ ਪਿਆ ਵਾ, ਇੱਥੇ ਆਪਾਂ ਕੰਮ ਕਰਨ ਆਏ।
ਤੁਸੀਂ ਰੌਂਗ ਸਾਈਡ ਕਿਉਂ ਗੱਡੀ ਲਾਈ ਆ?
ਨਹੀਂ, ਜਿਸ ਢੰਗ ਨਾਲ ਪਹਿਲਾਂ ਬੋਲ ਰਿਹਾ ਸੀ, ਬੋਲਣਾ ਹੁਣ।
ਨਹੀਂ, ਪਹਿਲਾਂ ਇੱਧਰ ਦੇਖੋ ਨਾ, ਇੱਧਰ ਮਾਲ ਆਂਦਾ ਪਿਆ ਤਾਂ ਆਪਾਂ ਇੱਥੇ ਹੀ ਲਾਣਾ ਵਾ ਜੀ ਦੁਕਾਨਾਂ ਤੇ ਮਾਲ।
ਕਿੱਦਾਂ ਬਹਿਸਣ ਡਿਆ ਹੈਗਾ। ਕਿਉਂ ਲਗਾਣਾ ਇੱਥੇ?
ਮਾਲ ਕਿੱਥੇ ਲਾਣਾ ਵਾ?
ਟਾਈਮ ਰੱਖਿਆ ਇਹਨਾਂ ਨੇ।
ਟਾਈਮ ਕਿਹੜਾ?
ਦੱਸੋ।
ਕਿਹੜਾ ਟਾਈਮ ਹੈ ਜੀ?
ਦੱਸੋ ਵੀ ਕੀ ਟਾਈਮ ਆ?
ਸਵੇਰੇ ਅੱਠ ਵਜੇ ਤੋਂ ਪਹਿਲਾਂ ਟਾਈਮ ਰਾਤ ਤੋਂ
ਜੇ ਰਾਤ ਦਾ ਟਾਈਮ ਜੇ ਰਾਤ ਦਾ ਟਾਈਮ ਰੱਖਿਆ, ਰਾਤ ਪੁਲਿਸ ਵਾਲਾ ਕੋਈ ਇੱਥੇ ਹੁੰਦਾ, ਕੋਈ ਵਾਰਦਾਤ ਹੋ ਜਾਵੇ?
ਪੁਲਿਸ ਵਾਲਾ ਥੋੜੀ ਆਊਗਾ ਹੁਣ।
ਕਿਉਂ ਹੁੰਦਾ ਫੇਰ?
ਕਿਉਂ ਹੁੰਦਾ? ਇੰਨੀ ਚੋਰੀਆਂ ਵੱਜਦੀ ਪਈਆਂ,
ਕੋਈ ਵਾਰਦਾਤ ਹੋ ਜਾਵੇ ਰਾਤ ਦਾ ਫੇਰ?
ਅੱਠ ਤੋਂ ਅੱਠ ਤੁਸੀਂ ਗੱਡੀ ਨਹੀਂ ਲਾਉਂਦਾ
ਗੋਲੀਆਂ ਵੱਜਦੀਆਂ ਪਈਆਂ, ਉਹਦਾ ਪੁਲਿਸ ਵਾਲੇ ਕਿੱਥੇ ਆ?
ਹਾਂ ਹਾਂ,
ਰੌਂਗ ਸਾਈਡ।
ਅਬੋਹਰ ਚ ਗੋਲੀ ਵੱਜੀ, ਉਹਦਾ ਪੁਲਿਸ ਵਾਲੇ ਕਿੱਥੇ ਆ?
ਤੇ ਗਏ ਇਕੱਠੇ ਹੋ ਕੇ ਜਾ ਕੇ
ਤੈਨੂੰ ਤਾਂ ਸਾਰੇ ਇੱਥੇ ਹੀ ਆ ਨਾ।
ਆਪਣਾ ਕੰਮ ਕਰੋ, ਤੁਸੀਂ ਆਪਣਾ ਕੰਮ ਦੇਖੋ ਬ੍ਰਦਰ,
ਗਿਆ।
ਆਪਾਂ ਤਾਂ ਕਰਦੇ ਪਏ ਆ ਜੀ ਜਾਮ, ਕਢਾਓ ਕਢਾਓ ਬਸ।
ਆਪਣਾ ਕੰਮ ਸਹੀ ਕਰੋ। ਹਾਂ, ਇਹ ਤੁਹਾਡੀ ਗੱਡੀ ਕਰਕੇ ਜਾਮ ਲੱਗਾ ਹੋਇਆ।
ਕਢਾ ਦਿੰਦੇ, ਕਢਾ
ਇਹ ਸਾਰਾ ਤੁਹਾਡੀ ਗੱਡੀ ਕਰਕੇ ਜਾਮ ਲੱਗਾ।
ਕਢਾ ਦਿੰਦੇ, ਕਢਾ ਦਿੰਦੇ,
ਆਹ ਗੱਡੀ ਕਢਾਉਣ ਦੇ ਕਰਕੇ ਤੁਸੀਂ ਸਾਰਾ ਵਿਘਨ ਪਾਇਆ।
ਭਾਈ ਸਾਹਿਬ, ਆਪਾਂ ਕਢਾਓ, ਆਪਾਂ ਤਾਂ ਕਹਿੰਦੇ ਆ।
ਉਹ ਕਢਾ ਦਿੰਦੇ ਬਹੁਤ ਜੀ, ਕਢਾ ਦਿੰਦੇ, ਕਢਾ ਕੋਈ ਗੱਲ ਨਹੀਂ।